ਅੱਜ ਅਸੀਂ ਸਾਬਕਾ ਸੈਨਿਕ, 11 ਸਿਖਲਾਈ ਦੇ ਸਾਬਕਾ ਸੈਨਿਕ, ਸਟੀਲ ਫਿਸਟ ਮਾਝਾ ਜ਼ੋਨ ਐਸੋਸੀਏਸ਼ਨ ਦੇ ਸਾਰੇ ਪਰਿਵਾਰ ਮਿਲ ਕੇ ਇੱਕ ਮੇਲ ਮਿਲਾਪ ਪ੍ਰੋਗਰਾਮ ਜਿਹੜਾ ਵਾ ਅਰੇਂਜ ਕੀਤਾ ਹੈ। ਤਮਾਮ ਸ਼ਹੀਦਾਂ ਨੂੰ ਸਭ ਤੋਂ ਪਹਿਲਾਂ ਯਾਦ ਕੀਤਾ ਗਿਆ ਹੈ, ਉਹਨਾਂ ਨੂੰ ਸ਼ਰਧਾਂਜਲੀ ਅਰਪਣ ਕੀਤੀ ਗਈ ਹੈ। ਨੌਜਵਾਨਾਂ ਨੂੰ ਜਿਹੜਾ ਵਾ ਸਾਡਾ ਆਰਮੀ ਦੇ ਵਿੱਚ ਜਿਹੜਾ ਵਾ ਨੌਜਵਾਨਾਂ ਦਾ ਉਤਸ਼ਾਹ ਜਿਹੜਾ ਵਾ ਕਮ ਹੋ ਰਿਹਾ ਸੀ, ਉਹਨਾਂ ਨੂੰ ਉਤਸ਼ਾਹਤ ਕਰਨ ਵਾਸਤੇ ਜਿਹੜਾ ਵਾ ਕਿ ਉਹ ਆਰਮੀ ਦੇ ਵਿੱਚ ਜ਼ਿਆਦਾ ਤੋਂ ਜ਼ਿਆਦਾ ਭਰਤੀ ਹੋਣ ਔਰ ਸਾਡੇ ਦੇਸ਼ ਔਰ ਕੌਮ ਦੀ ਰੱਖਿਆ ਕਰਨ ਵਾਲੀ ਵਾਸਤੇ ਹਮੇਸ਼ਾ ਤਤਪਰ ਰਹਿਣ।
ਮੈਂ ਕੈਪਟਨ ਬਲਵਿੰਦਰ ਸਿੰਘ, 11 ਸਿਖਲਾਈ, ਆਪ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਹੜੇ ਕਿ ਸਾਡੇ ਇਸ ਪ੍ਰੋਗਰਾਮ ਦੇ ਵਿੱਚ ਸਾਡੇ ਕੋਲ ਆਏ ਜੋ। ਸਾਡੀ 11 ਸਿਖਲਾਈ ਸਟੀਲ ਫੈਸਟ, ਜੋ ਕਿ ਸਾਡੇ ਸ਼ਹੀਦ 2003 ਔਰ 4 ਦੇ ਵਿੱਚ ਸ਼ਹੀਦ ਹੋਏ ਸੀ, ਉਹਨਾਂ ਨੂੰ ਸ਼ਰਧਾਂਜਲੀ ਦੇਣ ਵਾਸਤੇ ਅਸੀਂ ਅੱਜ ਇੱਥੇ ਪ੍ਰੋਗਰਾਮ ਰੱਖਿਆ ਹੋਇਆ, ਜੋ ਕਿ 11 ਸਿਖਲਾਈ ਸਟੀਲ ਫੈਸਟ ਮਾਝਾ ਜ਼ੋਨ ਦੇ ਜਵਾਨ ਸਾਡੇ ਨਾਲ ਇੱਥੇ ਮਿਲ ਕੇ ਪ੍ਰੋਗਰਾਮ ਕਰ ਰਹੇ ਹਾਂ। ਬਹੁਤ ਹੀ ਅੱਜ ਖੁਸ਼ੀ ਹੋਈ ਆ ਇੱਕ ਜਵਾਨਾਂ ਨੂੰ ਮਿਲ ਕੇ। ਅਸੀਂ ਹਰ ਸਾਲ ਇਹ ਪ੍ਰੋਗਰਾਮ ਅੱਗੇ ਤੋਂ ਉਲੀਕ ਲਿਆ, ਅੱਗੇ ਤੋਂ ਅਸੀਂ ਇਹ ਵੀ ਪ੍ਰੋਗਰਾਮ ਬਣਾ ਰਹੇ ਹਾਂ ਕਿ ਪ੍ਰੋਗਰਾਮ ਨੂੰ ਵੱਡਾ ਕਰਾਂਗੇ ਔਰ ਆਪਣੇ ਬੱਚਿਆਂ ਨੂੰ ਨਾਲ ਲੈ ਕੇ ਹੋਰ ਵੀ ਇਹਨੂੰ ਪ੍ਰੋਗਰਾਮ ਨੂੰ ਵੱਡਾ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ।
ਮਕਸਦ ਕੀ ਹੈ?
ਹਾਂਜੀ।
ਮਕਸਦ ਕੀ ਹੈ ਜੀ ਪ੍ਰੋਗਰਾਮ?
ਮਕਸਦ ਇਹ ਆ ਕਿ ਅਸੀਂ ਆਉਣ ਵਾਲੇ, ਇੱਕ ਤਾਂ ਜਿਹੜੇ ਸਾਡੇ ਬੱਚੇ ਪਿੰਡਾਂ ਦੇ ਵਿੱਚ ਨੇ, ਉਹਨਾਂ ਨੂੰ ਅਸੀਂ ਇਹ ਚੀਜ਼ ਦਰਸਾ ਰਹੇ ਹਾਂ ਕਿ ਉਹ ਵੀ ਅੱਗੇ ਆਉਣ, ਫੌਜ ਦੇ ਵਿੱਚ ਭਰਤੀ ਹੋਣ ਔਰ ਜਿੱਦਾਂ ਅਸੀਂ ਅੱਜ ਪੈਨਸ਼ਨ ਆਏ ਹਾਂ, ਉਹ ਪੈਨਸ਼ਨ ਆ ਕੇ ਇਹ ਗਰੁੱਪ ਦੇ ਵਿੱਚ ਮਿਲਣ ਤੇ ਇਸ ਗਰੁੱਪ ਨੂੰ ਹੋਰ ਵੀ ਵੱਡਾ ਕਰੀਏ।
ਮੈਂ ਕੈਪਟਨ ਜਸਵੀਰ ਸਿੰਘ, 11 ਸਿਖਲਾਈ ਸਟੀਲ ਫਿਸਟ ਬਟਾਲੀਅਨ ਦੇ ਤਮਾਮ ਅਹੁਦੇਦਾਰ ਸਾਹਿਬਾਨਾਂ ਵੱਲੋਂ ਮੀਡੀਆ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਇੱਥੇ ਪਹੁੰਚ ਕੇ ਸਾਡੇ ਪ੍ਰੋਗਰਾਮ ਨੂੰ ਕਵਰੇਜ ਕੀਤਾ ਹੈ। ਅੱਜ ਅਸੀਂ ਸਾਬਕਾ ਸੈਨਿਕ, 11 ਸਿਖਲਾਈ ਦੇ ਸਾਬਕਾ ਸੈਨਿਕ, ਸਟੀਲ ਫਿਸਟ ਮਾਝਾ ਜ਼ੋਨ ਐਸੋਸੀਏਸ਼ਨ ਦੇ ਸਾਰੇ ਪਰਿਵਾਰ ਮਿਲ ਕੇ ਇੱਕ ਮੇਲ ਮਿਲਾਪ ਪ੍ਰੋਗਰਾਮ ਜਿਹੜਾ ਵਾ ਅਰੇਂਜ ਕੀਤਾ ਹੈ, ਜਿਸ ਨੂੰ ਸਭ ਤੋਂ ਪਹਿਲਾਂ ਸ਼ੁਰੂ ਕਰਨ ਤੋਂ ਅਸੀਂ 11 ਸਿਖਲਾਈ ਸਟੀਲ ਫਿਸਟ ਬਟਾਲੀਅਨ ਦੇ ਤਮਾਮ ਸ਼ਹੀਦਾਂ ਨੂੰ ਸਭ ਤੋਂ ਪਹਿਲਾਂ ਯਾਦ ਕੀਤਾ ਗਿਆ ਹੈ, ਉਹਨਾਂ ਨੂੰ ਸ਼ਰਧਾਂਜਲੀ ਅਰਪਣ ਕੀਤੀ ਗਈ ਹੈ।
ਹੁਣ ਜਿਹੜਾ ਵਾ ਇਹ ਪ੍ਰੋਗਰਾਮ ਨੂੰ ਅੱਗੇ ਅਸੀਂ ਜਿਹੜਾ ਵਾ ਈਵੈਂਟ ਜੋ ਵਾ ਜਿਸ ਤਰ੍ਹਾਂ ਅਸੀਂ ਕਾਰਡ ਦੇ ਵਿੱਚ ਆਪਣਾ ਆਰਗੇਨਾਈਜ਼ ਕੀਤਾ ਵਾ, ਉਸ ਹਿਸਾਬ ਦੇ ਨਾਲ ਜਿਹੜਾ ਮਨਾਇਆ ਜਾਵੇਗਾ। ਔਰ ਇਸ ਪ੍ਰੋਗਰਾਮ ਨੂੰ ਅਸੀਂ ਜਿਹੜਾ ਵਾ ਹੋਰ ਵੀ ਅੱਗੇ ਨੈਕਸਟ ਈਅਰ ਜਦੋਂ ਕਰਾਂਗੇ, ਇਹਨੂੰ ਹੋਰ ਵੀ ਅੱਗੇ ਵਧਾਉਣ ਵਾਸਤੇ ਜਿਹੜਾ ਵਾ ਅਸੀਂ ਉਹਦਾ ਪ੍ਰੋਗਰਾਮ ਉਲੀਕ ਰਹੇ ਹਾਂ, ਤਾਂ ਕਿ ਜੋ ਸਾਡੇ ਜਿਹੜੇ ਪਰਿਵਾਰ ਵਾ ਉਹ ਵੀ ਇੱਥੇ ਆਉਣ ਔਰ ਸਾਡੇ ਬੱਚੇ ਵੀ ਇੱਥੇ ਆਉਣ ਔਰ ਜੋ ਸੈਨਾ ਦੇ ਵਿੱਚ ਜਾਣ ਲਈ ਉਹਨਾਂ ਨੂੰ ਵੀ ਉਤਸ਼ਾਹ ਕਰਨ।
ਕੀ ਮਕਸਦ ਕੀ ਲੈ ਕੇ ਆਏ ਹੋ ਤੁਸੀਂ, ਲੈ ਕੇ ਕੀ ਚੱਲੇ ਹੋ ਨੌਜਵਾਨਾਂ ਦੇ ਵਿੱਚ?
ਨੌਜਵਾਨਾਂ ਨੂੰ ਜਿਹੜਾ ਵਾ ਸਾਡਾ ਆਰਮੀ ਦੇ ਵਿੱਚ ਜਿਹੜਾ ਵਾ ਨੌਜਵਾਨਾਂ ਦਾ ਉਤਸ਼ਾਹ ਜਿਹੜਾ ਵਾ ਕਮ ਹੋ ਰਿਹਾ ਸੀ, ਉਹਨਾਂ ਨੂੰ ਉਤਸ਼ਾਹਤ ਕਰਨ ਵਾਸਤੇ ਜਿਹੜਾ ਵਾ ਕਿ ਉਹ ਆਰਮੀ ਦੇ ਵਿੱਚ ਜ਼ਿਆਦਾ ਤੋਂ ਜ਼ਿਆਦਾ ਭਰਤੀ ਹੋਣ ਔਰ ਸਾਡੇ ਦੇਸ਼ ਔਰ ਕੌਮ ਦੀ ਰੱਖਿਆ ਕਰਨ ਵਾਲੀ ਵਾਸਤੇ ਹਮੇਸ਼ਾ ਤਤਪਰ ਰਹਿਣ।
ਅੱਜ ਕੀ ਕੀਤਾ ਇੱਥੇ ਸ਼ਰਧਾਂਜਲੀ ਸਮਾਗਮ ਕੀ ਹੈ?
ਸ਼ਰਧਾਂਜਲੀ ਸਮਾਰੋਹ ਤੇ ਅਸੀਂ ਸ਼ਹੀਦਾਂ ਨੂੰ ਯਾਦ ਕੀਤਾ ਵਾ, ਉਹਨਾਂ ਨੂੰ ਜਿਹੜੀ ਆ ਆਪਣੀ ਰੀਤ ਸਭ ਤੋਂ ਪਹਿਲਾਂ ਅਰਪਣ ਕੀਤੀ ਗਈ, ਜੋ ਸਾਡੇ ਤੋਂ ਸਾਰੇ ਤੋਂ ਸੀਨੀਅਰ ਸਾਹਿਬ ਸੀ, ਔਰ ਉਹਨਾਂ ਤੋਂ ਬਾਅਦ ਜੋ ਆ ਰੈਂਕ ਬਾਈ ਰੈਂਕ ਜਿਹੜਾ ਵਾ ਉਹ ਉਹਨਾਂ ਨੇ ਸਾਰਿਆਂ ਨੇ ਆਪਣਾ ਫੁੱਲ ਅਰਪਣ ਕਰਕੇ ਸ਼ਹੀਦਾਂ ਨੂੰ ਸ਼ਰਧਾਂਜਲੀ ਅਰਪਣ ਕੀਤੀ।